ਹਾਂਜੀ, dreamhouse ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਘਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਜਿਹੜਾ ਤੁਹਾਡੇ ਲਈ ਅੱਜ ਘਰ ਲੈ ਕੇ ਆਏ ਨਾ, Sudhar ਦੇ ਵਿੱਚ ਲੈ ਕੇ ਆਏ। Sudhar ਸ਼ਹਿਰ ਦੇ ਵਿੱਚ ਬਣਿਆ ਹੋਇਆ ਮਕਾਨ ਬਹੁਤ ਸੋਹਣਾ ਬਣਿਆ ਹੋਇਆ। ਬਸ ਇੱਕ ਛੋਟੀ ਜਿਹੀ ਦਿੱਕਤ ਆ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸ ਦਿੰਦੇ ਆ। ਇਹਨੂੰ ਥੋੜਾ ਜਿਹਾ ਰਾਸਤਾ ਇਦਾਂ ਦਾ ਵਾ, ਰਾਸਤਾ ਮਕਾਨ ਮਾਲਕ ਪਹਿਲਾਂ ਹੀ ਕਹਿ ਰਹੇ ਆ ਵੀ ਜਦੋਂ ਕਿਸੇ ਨੂੰ ਪਸੰਦ ਆ ਗਿਆ ਅਸੀਂ ਬਣਵਾ ਕੇ ਦੇਵਾਂਗੇ। ਚੌਦਾਂ ਫੁੱਟ ਦਾ ਇਸ ਨੂੰ ਰਾਸਤਾ ਲੱਗਦਾ ਵਾ। ਆਹ ਵਿਚਾਲੇ ਕਿਸੇ ਦਾ ਨਾ ਪਲਾਟ ਉੱਦਾਂ ਵਿਕਾਊ ਆ, ਤਾਂ ਇਹ ਵਿਕਾਊ ਆ ਤੇ ਇਹ ਵੀ ਵਿਕ ਜਾਣਾ ਵਾ। ਤਾਂ ਆਹ ਜਿਹੜਾ ਆ ਰਿਹਾ ਵਾ ਕਾਰਨਰ ਕਾਰਨਰ ਤੋਂ ਚੌਦਾਂ ਫੁੱਟ ਦਾ ਇਹ ਰਾਸਤਾ ਵਾ। ਜਦੋਂ ਕਿਸੇ ਨੂੰ ਮਕਾਨ ਪਸੰਦ ਆ ਗਿਆ, ਉਹਨਾਂ ਨੇ ਟੋਕਨ ਮਨੀ ਕਰਤੀ, ਮਾਲਕ ਕਹਿੰਦੇ ਅਸੀਂ ਪਹਿਲਾਂ ਉਹਨਾਂ ਨੂੰ ਰਸਤਾ ਬਣਾ ਕੇ ਦੇਵਾਂਗੇ, ਬਾਕੀ ਹਨਾ ਬਿਆਨਾ ਵਗੈਰਾ ਰਜਿਸਟਰੀ ਵਗੈਰਾ ਬਾਅਦ ਦੀਆਂ ਗੱਲਾਂ ਨੇ। ਤੇ ਇੱਕ ਵਾਰ ਹਨਾ ਘਰ ਦਾ ਬਾਹਰੋਂ ਐਲੀਵੇਸ਼ਨ ਚੈੱਕ ਕਰਾ ਦਿਓ ਤੇ ਵੀ ਕਿੱਦਾਂ ਦੀ ਫਰੰਟ ਤੋਂ ਲੁੱਕ ਆ, ਮਾੜਾ ਇਹ ਚੈੱਕ ਕਰਾ ਦਿਓ। ਪੂਰਾ ਕੰਮ ਹੋਇਆ ਵਾ, A to Z ਕੰਮ ਮਿਲਣਾ ਤੁਹਾਨੂੰ। ਘਰ ਨੂੰ ਦੇਖ ਕੇ ਆਪਾਂ ਕਹਿੰਦੇ ਨਾ ਰੂਹ ਖੁਸ਼ ਹੋ ਜਾਣੀ ਆ। ਸਾਰਾ ਕੰਮ A to Z ਨਵਾਂ ਹੋਇਆ ਪਿਆ ਤੇ ਬਹੁਤ ਹੀ ਸੋਹਣਾ ਘਰ ਬਣਿਆ ਹੋਇਆ। ਤਾਂ ਇਹ ਸਾਰਾ ਘਰ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਬਾਕੀ ਆਜੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਘਰ। ਪਹਿਲਾਂ ਬਾਹਰ ਇੱਕ ਵਾਰ ਡੋਰ ਵਗੈਰਾ ਚੈੱਕ ਕਰਾ, ਸਲਾਈਡਿੰਗ ਵਾਲੇ ਡੋਰ ਆ, ਦੇਖ ਲਓ ਨਾ। ਮਤਲਬ ਆਹ ਆਪਣਾ ਸਲਾਈਡਿੰਗ ਵਾਲਾ ਡੋਰ ਮਿਲ ਜਾਂਦਾ ਜਿਹੜਾ ਆਪਾਂ ਨੂੰ ਵੱਡਾ ਵਾ, ਤੇ ਇੱਕ ਇੱਧਰ ਛੋਟਾ ਡੋਰ ਮਿਲ ਜਾਂਦਾ ਵਾ। ਤੇ ਗੱਡੀ ਵਗੈਰਾ ਦੀ ਪਾਰਕਿੰਗ ਘਰ ਦੇ ਵਿੱਚ ਖੁੱਲੀ ਡੁੱਲੀ ਆ, ਦਿਖਾ ਦੂੰ ਮਾੜਾ ਜਿਹਾ। ਆਪਣਾ ਐਂਟਰ ਕਰਦੇ ਸਾਰ ਕੁਝ ਇਸ ਤਰ੍ਹਾਂ ਦਾ ਏਰੀਆ ਜਾਂ ਪਾਰਕਿੰਗ ਸਪੇਸ ਏਰੀਆ। ਤੇ ਬਾਕੀ ਇੱਕ ਆਹ ਵੀ ਹੈ ਨਾ ਵੈਂਟੀਲੇਸ਼ਨ ਏਰੀਆ ਕਹਿ ਦਈਏ ਜਾਂ ਫਿਰ ਨਾ ਘਰ ਦੇ ਸਾਈਡ ਸਾਈਡ ਤੇ ਨਾ ਜਗ੍ਹਾ ਛੱਡੀ ਵੀ ਆ ਪਿੱਛੇ ਤੱਕ, ਜਿਹੜੀ ਸਾਰੇ ਘਰ ਨੂੰ ਕਵਰ ਕਰਦੀ ਆ। ਤੇ ਇੱਧਰਲੀ ਸਾਈਡ ਤੇ ਆਪਣਾ ਗਾਰਡਨਿੰਗ ਏਰੀਆ ਆ ਜਾਂਦਾ, ਸਾਰੇ 'ਚ ਟਾਇਲ ਲੱਗੀ ਹੋਈ ਆ ਟੋਟਲੀ ਫਰੰਟ ਤੇ ਹਨਾ। ਬਾਹਰ ਹੀ ਆਪਾਂ ਨੂੰ ਵਾਸ਼ਰੂਮ ਵੀ ਮਿਲ ਜਾਂਦੇ ਆ। ਮਾੜੇ ਜਿਹਾ ਜੋ ਵਾਸ਼ਰੂਮ ਵੀ ਚੈੱਕ ਕਰਾ ਦਈਏ ਆਪਾਂ। ਤੇ ਇੱਕ ਮਿੰਟ ਜੀ, ਇਹਨਾਂ 'ਚ ਇਹਨਾਂ ਨੇ ਆਪਣਾ ਐਕਸਟਰਾ ਸਮਾਨ ਰੱਖਿਆ ਹੋਇਆ ਹਜੇ ਫਿਲਹਾਲ, ਦੇਖ ਲਓ ਨਾ। ਉੱਦਾਂ ਹੀ ਵਾਸ਼ਰੂਮ ਆ, ਮਤਲਬ ਇਹ ਤੁਹਾਨੂੰ ਪਤਾ ਅੰਦਰ ਰਹਿੰਦੇ ਆ, ਵਰਕਿੰਗ ਨਹੀਂ ਗੇ ਹਜੇ। ਤੇ ਇੱਧਰ ਵੀ ਚੈੱਕ ਕਰਾ ਦਿਓ, ਦੋਨਾਂ 'ਚ ਟਾਇਲ ਵਗੈਰਾ ਦਾ ਪ੍ਰੋਪਰ ਕੰਮ ਹੋਇਆ ਵਾ। ਮਤਲਬ ਕਹਿ ਦਈਏ ਨਾ ਪੂਰਾ ਰੈਡੀ ਘਰ ਜਿਹੜੇ ਵੀਰ ਆਪਣੇ ਮੰਗਦੇ ਹੁੰਦੇ ਆ ਉਹਨਾਂ ਦੇ ਲਈ ਲੈ ਕੇ ਆਏ। ਤੇ ਉੱਪਰ ਤੱਕ ਟਾਇਲ ਲੱਗੀ ਹੋਈ ਹੈ, ਠੀਕ ਆ, ਕੋਈ ਕੰਮ ਨਹੀਂ ਰਹਿੰਦਾ। ਤੇ ਬਾਕੀ ਆਜੋ ਹੁਣ ਆਪਾਂ ਘਰ ਦੇ ਵਿੱਚ ਅੰਦਰ ਐਂਟਰ ਕਰਦੇ ਆ ਤੇ ਅੰਦਰੋਂ ਤੁਹਾਨੂੰ ਹਨਾ ਘਰ ਦਿਖਾਉਣਾ ਸ਼ੁਰੂ ਕਰਦੇ ਆ ਵੀ ਅੰਦਰੋਂ ਕਿਵੇਂ ਕਿਵੇਂ ਦਾ ਬਣਿਆ ਹੋਇਆ। ਤਾਂ ਜੀ ਆਜੋ, ਇੱਥੋਂ ਆਪਣੀ ਮੇਨ ਐਂਟਰੀ ਸਟਾਰਟ ਹੁੰਦੀ ਹੈ। ਫਰੰਟ ਤੇ ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਨੇ, ਦਿਖਾ ਦਿਓ। ਆਪਣਾ ਜਾਲੀ ਵਾਲਾ ਡੋਰ ਆ, then ਆਪਣਾ ਵੁਡਨ ਵਾਲਾ ਡੋਰ ਆ ਜਾਂਦਾ। ਤੇ ਐਂਟਰ ਕਰਦੇ ਸਾਰ ਇੱਕ ਸਟੇਅਰਸ ਜਾਂਦੀਆਂ ਜੀ ਆਪਣੇ ਉੱਪਰ ਨੂੰ, ਇੱਕ ਜਾਂਦੀਆਂ ਨੀਚੇ ਨੂੰ। ਤਾਂ ਨੀਚੇ ਨੂੰ ਤਾਂ ਜਾਂਦੀਆਂ ਕਿਉਂਕਿ ਇਸ ਘਰ ਦੇ ਨਾਲ ਆਪਾਂ ਨੂੰ ਨਾ ਬੇਸਮੈਂਟ ਮਿਲਣੀ ਆ। ਪਹਿਲਾਂ ਤੁਹਾਨੂੰ ਬੇਸਮੈਂਟ ਹੀ ਚੈੱਕ ਕਰਾਉਂਦੇ ਆ। ਤੇ ਆਜੋ ਜੀ, ਹੁਣ ਤੁਹਾਨੂੰ ਨਾ ਬੇਸਮੈਂਟ ਚੈੱਕ ਕਰਾਉਂਦੇ ਆ। ਤੇ ਇੱਕ ਵਾਰ ਮਾੜਾ ਜਿਹੜਾ ਮਾਰਬਲ ਲੱਗਿਆ ਹੋਇਆ ਆਪਣੀਆਂ ਸਟੇਅਰਸ ਇਹ ਚੈੱਕ ਕਰਾ ਦਿਓ, ਬਲੈਕ ਮਾਰਬਲ ਲੱਗਿਆ ਹੋਇਆ। ਇਹ ਥੋੜਾ ਜਿਹਾ ਮਹਿੰਗਾ ਹੁੰਦਾ ਹੁੰਦਾ ਦੂਸਰੇ ਨਾਲੋਂ, ਤਾਂ ਕੰਮ ਸਾਰਾ ਹਨਾ ਕਹਿਣ ਦੀ ਗੱਲ ਆ ਵੀ ਮਾਲਕਾਂ ਨੇ ਇੱਕ ਨੰਬਰ ਕਰਾਇਆ। ਤੇ ਨੀਚੇ ਹਨਾ ਲਾਈਟ ਨਹੀਂ ਚੱਲ ਰਹੀ ਕਿਉਂਕਿ ਹੁਣੇ ਲਾਈਟ ਚਲੀ ਗਈ, ਤਾਂ ਕਰਕੇ ਥੋੜਾ ਫਲੈਸ਼ ਲਾਈਟ ਨਾਲ ਹੀ ਦਿਖਾਉਣਾ ਪੈਣਾ। ਤੇ ਦੇਖ ਲਓ ਨਾ ਬੇਸਮੈਂਟ ਦਿਖਾ ਦਿਓ, ਪੂਰੀ ਖੁੱਲ੍ਹੀ ਡੁੱਲੀ ਬੇਸਮੈਂਟ ਆ। ਤੁਸੀਂ ਆਪਣਾ ਕੋਈ ਐਕਸਟਰਾ ਸਮਾਨ ਰੱਖਣਾ ਜਾਂ ਕੋਈ ਘਰ ਦੇ ਵਿੱਚ ਹਨਾ ਆਪਣਾ ਪ੍ਰੋਗਰਾਮ ਆ ਉਦੋਂ ਰਿਸ਼ਤੇਦਾਰ ਪਾਉਣੇ ਆ ਜਾਂ ਹੋਰ ਆਪਾਂ ਜਿਵੇਂ ਵੀ ਯੂਜ਼ ਕਰਨਾ। ਵੈਸੇ ਮੈਨੂੰ ਤਾਂ ਪਤਾ ਨਹੀਂ ਵੀ ਬੇਸਮੈਂਟ ਦਾ ਕੀ ਪਰਪਸ ਹੁੰਦਾ, ਜਿਵੇਂ ਵੀ ਤੁਸੀਂ ਯੂਜ਼ ਕਰਨਾ ਇਹਨੂੰ ਯੂਜ਼ ਕਰ ਸਕਦੇ, ਇਹ ਤੁਹਾਡੇ ਤੇ ਆ। ਤੁਸੀਂ ਐਕਸਟਰਾ ਸਮਾਨ ਰੱਖਣਾ ਜਾਂ ਹੋਰ ਜਿਵੇਂ ਵੀ ਕਰਨਾ ਵਾ ਤੁਸੀਂ ਕਰ ਸਕਦੇ ਹੋ। ਤੇ ਬਾਕੀ ਆਜੋ ਹੁਣ ਆਪਾਂ ਤੁਹਾਨੂੰ ਹਨਾ ਮੇਨ ਅੰਦਰੋਂ ਘਰ ਦਿਖਾਉਣਾ ਸਟਾਰਟ ਕਰਦੇ ਹਾਂ।
ਤਾਂ ਠੀਕ ਹੈ ਜੀ, ਬੇਸਮੈਂਟ ਤਾਂ ਆਪਾਂ ਦਿਖਾਤੀ ਤੇ ਹੁਣ ਆਪਾਂ ਮੇਨ ਘਰ ਦੇ ਵਿੱਚ ਐਂਟਰੀ ਕਰਦੇ ਹਾਂ। ਇੱਥੋਂ ਆਪਣਾ ਹਨਾ ਤੁਹਾਨੂੰ ਸਾਰਾ ਘਰ ਦਿਖਾਉਣਾ ਸਟਾਰਟ ਕਰਦੇ ਹਾਂ। ਐਕਚੁਅਲੀ ਲਾਈਟ ਵੀ ਹੁਣੀ ਚਲੀ ਗਈ। ਡਾਊਨ ਸੀਲਿੰਗ ਵਗੈਰਾ ਸਾਰੀ ਹੋਈ ਵੀ ਆ ਘਰ ਦੇ ਵਿੱਚ। ਆਹ ਆ ਜਾਂਦਾ ਜੀ ਆਪਣਾ ਗੈਸਟ ਰੂਮ। ਗੈਸਟ ਰੂਮ ਕਹਿ ਦਈਏ, ਆਪਣਾ ਲਿਵਿੰਗ ਏਰੀਆ ਕਹਿ ਦਈਏ, ਉਹ ਵਾਲਾ ਏਰੀਆ ਆ ਜਾਂਦਾ। ਤੇ ਉੱਪਰ ਡਾਊਨ ਸੀਲਿੰਗ ਚੈੱਕ ਕਰਾ ਦਿਓ, ਇਹ 'ਚ ਸਾਰੀ ਚ ਲਾਈਟਸ ਵਗੈਰਾ ਜਗਦੀਆਂ ਵਾ, ਸਾਰਾ ਟੋਟਲੀ ਕੰਮ ਹੋਇਆ ਵਾ। ਇੱਧਰਲੀ ਸਾਈਡ ਤੇ ਆਪਾਂ ਨੂੰ ਇੱਕ ਵਿੰਡੋ ਮਿਲ ਜਾਂਦੀ ਹੈ ਜਿੱਥੋਂ ਨੈਚੁਰਲ ਲਾਈਟ ਆਪਣੀ ਆਉਂਦੀ ਆ। ਤੇ ਇੱਧਰਲੀ ਸਾਈਡ ਤੇ ਆਪਣਾ ਡਾਈਨਿੰਗ ਏਰੀਆ ਆ ਜਾਂਦਾ, ਡਾਈਨਿੰਗ ਏਰੀਆ ਕਹਿ ਦਈਏ, ਆਪਣਾ ਲੌਬੀ ਏਰੀਆ ਉਹ ਵਾਲਾ ਆ ਜਾਂਦਾ। ਤੇ ਇੱਧਰਲੀ ਸਾਈਡ ਤੇ ਆਉਂਦਾ ਜੀ ਆਪਣਾ ਕਿਚਨ। ਆ ਕੇ ਮਾੜਾ ਕਿਚਨ 'ਚ ਕੰਮ ਚੈੱਕ ਕਰਾ ਦਿਓ, ਸਾਈਡ ਤੇ ਟਾਈਲ ਦਿਖਾ ਦਿਓ ਹਨਾ, ਜਿਹੜੀ ਆਪਣਾ ਮਾਰਬਲ ਲੱਗਿਆ ਹੋਇਆ ਵਾ ਜਾਂ ਕਹਿ ਦਈਏ ਆਪਣੀਆਂ ਸੈਲਫਾਂ ਪਈਆਂ ਹੋਈਆਂ ਨੇ, ਇਹ ਦਿਖਾ ਦਿਓ। ਇਹ ਵੀ ਆਪਣਾ ਕਹਿ ਦਈਏ ਨਾ ਬਲੈਕ ਮਾਰਬਲ 'ਚ ਨੇ, ਬਲੈਕ ਮਾਰਬਲ ਲੱਗਿਆ ਹੋਇਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਦੂਜੇ ਨਾਲ ਥੋੜ੍ਹਾ ਕੋਸਟਲੀ ਆਉਂਦਾ ਵਾ। ਤੇ ਇੱਧਰਲੀ ਸਾਈਡ ਲੱਗੇ ਹੋਏ ਆਪਣੇ ਬਲਾਈਂਡਸ, ਪਰਦੇ ਨਹੀਂ ਲੱਗੇ ਹੋਏ, ਬਲਾਈਂਡਸ ਲੱਗੇ ਹੋਏ ਆ। ਤੇ ਦੇਖ ਲਓ ਨਾ, ਇੱਥੋਂ ਨੈਚੁਰਲ ਲਾਈਟ ਆਉਂਦੀ ਹੈ ਤੇ ਆਪਣਾ ਹਨਾ ਉੱਦਾਂ ਵੀ ਮਤਲਬ ਕਹਿ ਦਈਏ ਨਾ ਹਵਾ ਕ੍ਰੋਸਿੰਗ ਹੁੰਦੀ ਹੈ ਰਸੋਈ ਦੇ ਵਿੱਚ। ਤੇ ਇੱਧਰ ਲੱਗੀ ਵੀ ਹੈ ਆਪਣੀ ਚਿਮਨੀ ਵਗੈਰਾ, ਬਾਕੀ ਸਾਈਡਾਂ ਤੇ ਟਾਈਲ ਵਗੈਰਾ। ਉੱਪਰ ਕਿਚਨ ਦੇ ਵਿੱਚ ਵੀ ਠੀਕ ਹੈ ਡਾਊਨ ਸੀਲਿੰਗ ਆ, ਸਾਰਾ ਕੁਝ ਦਿਖਾ ਦਿਓ ਸਾਰਾ। ਨੀਚੇ ਜਿਹੜੀ ਆਪਣੀ ਟਾਈਲ ਲੱਗੀ ਹੈ ਘਰ ਦੇ ਵਿੱਚ, ਇਹ ਵੀ ਚੈੱਕ ਕਰਾ ਦਿਓ ਸਾਰਾ। ਤੁਹਾਨੂੰ A to Z ਇੱਕ ਨੰਬਰ ਦਾ ਕੰਮ ਮਿਲਣਾ ਵਾ। ਤੇ ਇੱਧਰਲੀ ਸਾਈਡ ਤੇ ਆ ਜਾਂਦਾ ਜੀ ਆਪਣਾ ਪਹਿਲਾ ਬੈੱਡਰੂਮ। ਤੇ ਆਜੋ ਜੀ, ਮਾੜਾ ਜਿਹਾ ਆਹ ਵਾਲਾ ਬੈੱਡਰੂਮ ਦਿਖਾ ਦਿਓ। ਠੀਕ ਆ ਜਾਂਦਾ ਆਪਣਾ ਪਹਿਲਾ ਬੈੱਡਰੂਮ, ਠੀਕ ਹੈ। ਇੱਧਰਲੀ ਸਾਈਡ ਤੇ ਆਪਾਂ ਨੂੰ ਹਿਊਜ ਸਾਈਜ਼ ਦੀ ਵਿੰਡੋ ਇਹਦੇ ਨਾਲ ਵੀ ਮਿਲਦੀ ਹੈ, ਨੈਚੁਰਲ ਲਾਈਟ ਆਊਗੀ ਇੱਧਰ ਦੀ। ਤਾਂ ਦੇਖ ਲਓ ਨਾ, ਪੂਰਾ ਘਰ ਮਤਲਬ ਕਹਿ ਦਈਏ ਨਾ ਵਧੀਆ ਬਣਿਆ ਹੋਇਆ, ਬਿਲਕੁਲ ਨਵਾਂ ਘਰ ਬਣਿਆ ਹੋਇਆ। ਤੇ ਇਹ 'ਚ ਵੀ ਡਾਊਨ ਸੀਲਿੰਗ ਦਾ ਕੰਮ ਹੋਇਆ, ਮਤਲਬ ਕਹਿ ਦਈਏ ਨਾ ਟੋਟਲੀ ਸਾਰੇ ਘਰ ਦੇ ਵਿੱਚ ਹੀ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ। ਤੇ ਕੰਮ ਮਾਲਕਾਂ ਨੇ ਇੱਕ ਨੰਬਰ ਕਰਵਾਇਆ ਹੋਇਆ ਵਾ, ਵੇਚਣ ਦੇ ਲਈ ਨਹੀਂ ਕਰਵਾਇਆ ਸੀ, ਪਰ ਹੁਣ ਵੇਚਣਾ ਪੈ ਰਿਹਾ ਵਾ ਕਿਸੇ ਕਾਰਨ ਦੇ ਕਰਕੇ। ਤੇ ਇੱਧਰਲੀ ਸਾਈਡ ਤੇ ਆ ਜਾਂਦਾ ਜੀ ਆਪਣਾ ਕਹਿ ਦਈਏ ਪੂਜਾ ਰੂਮ। ਪੂਜਾ ਰੂਮ 'ਚ ਵੀ ਦੇਖ ਲਓ ਨਾ, ਸਾਰਾ ਵਧੀਆ ਸੈਟਅਪ ਹੋਇਆ, ਟਾਈਲ ਵਗੈਰਾ ਲੱਗੀ ਵੀ ਆ ਅੱਧੀਆਂ ਹਨਾ, ਅੱਧੀ ਅੱਧੀ ਮਤਲਬ ਟਾਈਲ ਲੱਗੀ ਵੀ ਅੱਧੀ ਕੰਧ ਤੱਕ। ਤੇ ਬਾਕੀ ਹਨਾ ਸਾਰਾ ਵਧੀਆ ਸੈਟਅਪ ਹੋਇਆ ਹੋਇਆ ਵਾ, ਪੂਜਾ ਰੂਮ ਪੂਰਾ ਕੰਪਲੀਟ ਬਣਿਆ ਹੋਇਆ। ਤੇ ਆਪਣਾ ਵੈਂਟੀਲੇਸ਼ਨ ਏਰੀਆ ਆ ਜਾਂਦਾ, ਵੈਂਟੀਲੇਸ਼ਨ ਏਰੀਆ ਕਹਿ ਦਈਏ, ਵਾਸ਼ਿੰਗ ਏਰੀਆ ਕਹਿ ਦਈਏ, ਉਹ ਵਾਲਾ ਏਰੀਆ ਆ ਜਾਂਦਾ, ਨੈਚੁਰਲ ਲਾਈਟ ਸਪਰੈਡ ਹੁੰਦੀ ਹੈ। ਤੇ ਆਪਣਾ ਕਾਮਨ ਵਾਸ਼ਰੂਮ ਆ ਜਾਂਦਾ। ਮਾੜਾ ਵਾਸ਼ਰੂਮ ਚੈੱਕ ਕਰਾ ਦਿਓ ਅੰਦਰੋਂ, ਸਾਰਾ ਕੰਮ ਹੋਇਆ ਹੋਇਆ, ਟਾਇਲ ਲੱਗੀ ਵੀ ਆ ਸਾਈਡਾਂ ਤੇ, ਸ਼ਾਵਰ ਵਗੈਰਾ ਕਹਿ ਦਈਏ ਹਨਾ, ਜਿੰਨਾ ਗੀਜ਼ਰ ਵਗੈਰਾ ਕਹਿ ਦਈਏ, ਸਾਰਾ ਕੁਝ A to Z ਤੁਹਾਨੂੰ ਲੱਗਿਆ ਲਗਾਇਆ ਮਿਲ ਜਾਣਾ। ਤੇ ਨੀਚੇ ਵੀ ਹਨਾ ਟਾਇਲ ਵਗੈਰਾ ਚੈੱਕ ਕਰਾ ਦਿਓ। ਇੱਧਰਲੀ ਸਾਈਡ ਤੇ ਆਪਾਂ ਨੂੰ ਵਾਸ਼ ਬੇਸਿਨ ਮਿਲ ਜਾਂਦਾ। ਆਜੋ ਹੁਣ ਤੁਹਾਨੂੰ ਆਪਾਂ ਆਪਣਾ ਸੈਕਿੰਡ ਬੈੱਡਰੂਮ ਚੈੱਕ ਕਰਾਉਂਦੇ ਹਾਂ। ਆ ਕੇ ਮਾੜਾ ਸੈਕਿੰਡ ਬੈੱਡਰੂਮ ਦੇਖ ਲਓ। ਇਹ ਬੈੱਡਰੂਮ ਦਾ ਸਾਈਜ਼ ਵੀ ਪੂਰਾ ਖੁੱਲ੍ਹਾ ਡੁੱਲਾ ਵਾ ਤੇ ਕਹਿ ਦਈਏ ਨਾ ਪੂਰਾ ਘੈਂਟ ਕੰਮ ਕਰਵਾਇਆ ਹੋਇਆ। ਇਹ 'ਚ ਡਾਊਨ ਸੀਲਿੰਗ ਨਹੀਂ ਹੋਈ ਵੀ, ਇਹ 'ਚ ਹੋਇਆ ਬਈ ਪੀਓਪੀ ਦਾ ਵਰਕ। ਤੇ ਇੱਧਰ ਇਹਦੇ ਨਾਲ ਆਪਾਂ ਨੂੰ ਮਿਲ ਜਾਂਦਾ ਇਹ ਅਟੈਚ ਵਾਸ਼ਰੂਮ ਮਾੜਾ ਜਿਹਾ। ਮਤਲਬ ਘਰ ਕਹਿ ਦਈਏ ਨਾ ਪੂਰਾ ਨੀਟ ਐਂਡ ਕਲੀਨ ਆ ਤੇ ਪੂਰਾ ਮਾਲਕਾਂ ਨੇ ਵਧੀਆ ਤਰੀਕੇ ਨਾਲ ਬਣਵਾਇਆ ਹੋਇਆ ਵਾ, ਸਾਰਾ ਕੰਮ ਪੂਰੀ ਰੀਝ ਦੇ ਨਾਲ ਕਰਵਾਇਆ ਹੋਇਆ। ਤੇ ਕੱਲੀ ਕੱਲੀ ਚੀਜ਼ ਦੀ ਫੈਸਿਲਿਟੀ ਤੁਹਾਨੂੰ ਘਰ ਦੇ ਵਿੱਚ ਮਿਲ ਜਾਣੀ ਹੈ, ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ। ਤੇ ਸਾਰਾ ਘਰ ਮਾਡਰਨ ਸਟਾਈਲ ਦੇ ਵਿੱਚ ਤਿਆਰ ਹੋਇਆ ਹੋਇਆ। ਤੇ ਬਾਕੀ ਆਜੋ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਆਪਣੇ ਥਰਡ ਬੈੱਡਰੂਮ ਦੇ ਵਿੱਚ। ਤਾਂ ਠੀਕ ਹੈ, ਥ੍ਰੀ ਬੀ ਐਚ ਕੇ ਆਪਣਾ ਇਹ ਘਰ ਹੋਣ ਵਾਲਾ ਵਾ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣਾ ਥਰਡ ਬੈੱਡਰੂਮ।
ਇਹ ਬੈੱਡਰੂਮ ਦਾ ਮਾੜਾ ਜਿਹਾ ਕੇ ਸਾਈਜ਼ ਚੈੱਕ ਕਰਾ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਇਹ ਵੀ ਬੈੱਡਰੂਮ ਆ। ਇਹਦੇ ਨਾਲ ਵੀ ਵਿੰਡੋ ਮਿਲਦੀ ਤੇ ਨੈਚੁਰਲ ਲਾਈਟ ਤੇ ਹਨਾ ਵੈਂਟੀਲੇਸ਼ਨ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਵਾ। ਤੇ ਆ ਜਾਂਦੀ ਇਹਦੇ ਨਾਲ ਕਿਚਨ ਦੀ। ਆਲੇ ਰੂਮ ਦੇ ਨਾਲ ਤੁਹਾਨੂੰ ਕਿਚਨ ਵੀ ਅਟੈਚ ਮਿਲਦਾ ਵਾ। ਇਹ ਚ ਵੀ ਦੇਖ ਲਓ ਨਾ, ਆਪਣਾ ਸੈਲਫਾਂ ਪਈਆਂ ਵੀਆਂ ਨੇ, ਇੱਧਰ ਆਪਣਾ ਵਾਸ਼ ਬੇਸਿਨ ਲੱਗਿਆ, ਬਲਾਈਂਡਸ ਲੱਗੇ ਵੇ, ਤਾਂ ਸਾਰਾ ਕੰਮ ਤੁਹਾਨੂੰ ਓਕੇ ਮਿਲਣਾ ਵਾ, ਸਾਰਾ ਕੁਝ ਹੋਇਆ ਹੋਇਆ ਮਿਲਣਾ। ਤੇ ਇਹ ਵਾਲੇ ਰੂਮ ਦੇ ਵਿੱਚ ਵੀ ਪੀਓਪੀ ਦਾ ਵਰਕ ਹੋਇਆ ਹੋਇਆ ਵਾ। ਤੇ ਬਾਕੀ ਇੱਧਰ ਆਪਣੀ ਜਿਹੜੀ ਮੇਨ ਲੌਬੀ, ਇਹਦੇ ਵਿੱਚ ਹੋਇਆ ਬਈ ਸਾਰੀ ਚ ਡਾਊਨ ਸੀਲਿੰਗ ਦਾ ਕੰਮ। ਤਾਂ ਜਿਹੜੇ ਵੀਰਾਂ ਨੂੰ ਹਨਾ ਥੋੜਾ ਜਿਹਾ ਪਤਾ ਵਾ ਵੀ ਇਹ ਕੰਮਾਂ ਕਾਰਾਂ ਬਾਰੇ ਹਨਾ, ਉਹਨਾਂ ਨੂੰ ਪਤਾ ਵੀ ਮਾਲਕਾਂ ਦੇ ਪੈਸੇ ਲੱਗੇ ਆ, ਕਿਉਂਕਿ ਰੇਟ ਵੀ ਥੋੜਾ ਜਿਹਾ ਹੈਗਾ ਵਾ ਹਨਾ, ਮਤਲਬ ਕਹਿੰਦੇ ਨਾ ਹਾਈ ਫਾਈ, ਤੇ ਹਾਈ ਫਾਈ ਮਾਲਕਾਂ ਨੇ ਕੰਮ ਵੀ ਕਰਾਇਆ ਹੋਇਆ, ਤਾਂ ਉਸ ਹਿਸਾਬ ਨਾਲ ਦੋਨੇ ਚੀਜ਼ਾਂ ਮੈਚ ਕਰ ਜਾਣੀਆਂ ਨੇ। ਤੇ ਬਾਕੀ ਆਜੋ ਹੁਣ ਆਪਾਂ ਤੁਹਾਨੂੰ ਉੱਤੇ ਲੈ ਕੇ ਚੱਲ ਮੇਨ ਰੂਫ ਤੇ, ਤੇ ਉੱਤੋਂ ਚੈੱਕ ਕਰਾਉਂਦੇ ਆ ਵੀ ਉੱਤੇ ਕਿਵੇਂ ਦਾ ਸਿਸਟਮ ਆ, ਕੀ ਕੀ ਬਣਿਆ ਹੋਇਆ, ਤੇ ਆਸੇ-ਪਾਸੇ ਦਾ ਏਰੀਆ ਜਿਹੜਾ ਹੈਗਾ ਨਾ ਉਹ ਵੀ ਤੁਹਾਨੂੰ ਦਿਖਾਉਂਦੇ ਆ ਉੱਪਰ ਹੀ। ਤਾਂ ਦੇਖ ਲਓ ਨਾ, ਸਾਰੇ ਕਿਤੇ ਬਲੈਕ ਮਾਰਬਲ ਲੱਗਿਆ ਹੋਇਆ। ਤੇ ਆ ਜਾਓ ਜੀ, ਤੇ ਇੱਥੇ ਆ ਜਾਂਦੇ ਜੀ ਆਪਾਂ ਮੇਨ ਰੂਫ ਤੇ। ਉੱਪਰ ਟਾਇਲ ਲੱਗੀ ਵੀ ਆ, ਫਰੰਟ ਤੇ ਆਪਣਾ ਗਲਾਸ ਦਾ ਵਰਕ ਹੋਇਆ ਹੋਇਆ, ਰੇਲਿੰਗ ਗਲਾਸ ਵਰਕ ਹੋਇਆ ਹੋਇਆ, ਸਾਹਮਣੇ ਸਾਰੇ ਆਪਣੇ ਕਹਿੰਦੇ ਨਾ ਛੱਤ ਦੇ ਉੱਪਰ ਟਾਇਲ ਦਾ ਵਰਕ ਹੋਇਆ ਹੋਇਆ ਤੇ ਪੂਰਾ ਘੈਂਟ ਕੰਮ। ਜਿਹੜਾ ਮੈਂ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀਗਾ ਵੀ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਘਰ ਦੇਖ ਕੇ, ਉਦਾਂ ਦਾ ਇਹ ਘਰ ਤੁਹਾਡੇ ਲਈ ਲੈ ਕੇ ਆਏ ਆ। ਤਾਂ ਠੀਕ ਹੈ ਜੀ, ਕੁਛ ਇਦਾਂ ਦਾ ਇਹ ਘਰ ਬਣਿਆ ਹੋਇਆ। ਮੈਨੂੰ ਤਾਂ ਲੱਗਦਾ ਨਹੀਂ ਵੀ ਘਰ ਦੇ ਵਿੱਚ ਕੋਈ ਕਮੀ ਪੇਸ਼ੀ ਰਹਿੰਦੀ ਆ। ਇੱਕ ਹੀ ਕਮੀ ਪੇਸ਼ੀ ਰਾਹ ਦੀ, ਉਹ ਮੈਂ ਤੁਹਾਨੂੰ ਹਨਾ ਵੀਡੀਓ ਦੇ ਸਟਾਰਟਿੰਗ 'ਚ ਦੱਸਤਾ ਸੀਗਾ ਵੀ ਰਾਸਤਾ ਮਾਲਕ ਤੁਹਾਨੂੰ ਬਣਾ ਕੇ ਦੇਣਗੇ। ਜਦੋਂ ਤੁਹਾਨੂੰ ਇਹ ਕੋਠੀ ਪਸੰਦ ਆ ਗਈ, ਤੁਸੀਂ ਟੋਕਨ ਮਨੀ ਕਰਤੀ, ਮਾਲਕ ਕਹਿੰਦੇ ਨਾਲ ਹੀ ਅਸੀਂ ਰਸਤੇ ਦਾ ਕੰਮ ਸ਼ੁਰੂ ਕਰਵਾ ਦੇਣਾ ਤੇ ਪਹਿਲਾਂ ਬਣਵਾ ਕੇ ਦੇਵਾਂਗੇ, ਫਿਰ ਆਪਣੀ ਰਜਿਸਟਰੀ ਵਗੈਰਾ ਕਰਾਵਾਂਗੇ। ਜੇਕਰ ਕੋਈ ਹੋਇਆ ਚਾਹਵਾਨ ਇਹ ਮਕਾਨ ਨੂੰ ਖਰੀਦਣ ਦਾ, ਤਾਂ ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਆਏ ਨਾ ਦੇਖ ਕੇ ਛੱਡ ਦਿਓ ਵੀ ਰਾਹ ਨਹੀਂ ਬਣਿਆ ਹੋਇਆ, ਰਾਹ ਬਣਾ ਕੇ ਦੇਣਗੇ। ਤੇ ਬਾਕੀ ਸਾਰੇ ਡਾਕੂਮੈਂਟ ਤੁਹਾਨੂੰ ਮਿਲ ਜਾਣਗੇ, ਰਜਿਸਟਰੀ ਵਗੈਰਾ ਹੈਗੀ, ਸਾਰਾ ਕੁਝ ਹੈਗਾ ਵਾ। ਤੇ ਤੇ ਜੇ ਹਨਾ ਆਪਾਂ ਜਗ੍ਹਾ ਦੀ ਗੱਲ ਕਰ ਲਈ, ਜਗ੍ਹਾ ਹੈਗੀ ਆਪਣੀ ਛੇ ਵਿਸਵੇ। ਜੇ ਆਪਾਂ ਗਜ਼ਾਂ ਦੇ ਵਿੱਚ ਗੱਲ ਕਰ ਲਈ, ਤਿੰਨ ਸੌ ਗਜ ਹੋ ਜਾਂਦੀ ਹੈ, ਤੇ ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈ ਤਾਂ ਬਾਰਾਂ ਤੇਰਾਂ ਮਰਲੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਆ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰ ਲਈ ਤਾਂ ਰੇਟ ਜਿਵੇਂ ਮੈਂ ਤੁਹਾਨੂੰ ਹਨਾ ਦੱਸ ਗਿਆ ਤਾਂ ਵੀ ਰੇਟ ਵੀ ਥੋੜਾ ਹਾਈ ਫਾਈ ਆ, ਕਿਉਂਕਿ ਕੋਠੀ ਵੀ ਤੁਹਾਨੂੰ ਅੱਜ ਹਾਈ ਫਾਈ ਦਵਾਉਣੀ ਆ। ਤਾਂ ਰੇਟ ਹੈਗਾ ਇਹਦਾ ਪਝੱਤਰ ਲੱਖ ਰੁਪਿਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਛੇ ਵਿਸਵੇ ਦੇ ਵਿੱਚ ਬਣੀ ਵੀ ਆ, ਕੰਮ ਕੋਈ ਨਹੀਂ ਕਰਾਉਣ ਵਾਲਾ, ਉੱਪਰ ਛੱਤ ਤੱਕ ਵੀ ਟਾਇਲ ਲੱਗੀ ਵੀ ਆ, ਵੀ ਇੰਨਾ ਕੰਮ ਤੁਹਾਨੂੰ ਮਾਲਕਾਂ ਨੇ ਕਰਾ ਕੇ ਦੇਣਾ ਵਾ। ਤੇ ਨੀਚੇ ਬੇਸਮੈਂਟ ਬਣੀ ਵੀ ਆ, ਤਿੰਨ ਰੂਮ ਨੇ, ਸਾਰਾ ਕੁਝ ਤੁਹਾਨੂੰ ਕੋਠੀ ਦੇ ਵਿੱਚ ਮਿਲ ਜਾਣਾ ਵਾ। ਤੁਸੀਂ ਸਿਰਫ ਸਮਾਨ ਲੈ ਕੇ ਰਹਿਣ ਲੱਗਣਾ ਵਾ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਰੈਡੀ ਟੂ ਮੂਵ ਹਾਊਸ, ਉੱਦਾਂ ਦਾ ਘਰ ਇਹ ਬਣਿਆ ਵਾ। ਤੇ ਉੱਪਰ ਇੱਕ ਚੀਜ਼ ਹੋਰ ਦੱਸਣੀ ਰਹਿ ਗਈ ਵੀ ਆਪਣੀ ਟੈਂਕੀ ਰੱਖਣ ਦੇ ਲਈ ਵੀ ਇਹਨਾਂ ਨੇ ਜਗ੍ਹਾ ਬਣਾਈ ਵੀ, ਤਾਂ ਮਤਲਬ ਕਹਿ ਦਈਏ ਨਾ ਟੈਂਕੀ ਵੀ ਨਹੀਂ ਇਦਾਂ ਹੁੰਦਾ ਵਾ ਵੀ ਥੱਲੇ ਹਨਾ ਫਲੋਰ ਆਪਣਾ ਖਰਾਬ ਹੋ ਜਾਂਦਾ ਵਾ, ਤਾਂ ਇਹਦੇ ਲਈ ਵੀ ਹਨਾ ਇਹਨਾਂ ਨੇ ਅਲੱਗ ਤੋਂ ਸਪੇਸ ਰੱਖੀ ਵੀ ਆ। ਤੇ ਬਾਕੀ ਆਸੇ-ਪਾਸੇ ਦਾ ਏਰੀਆ ਵੀ ਇੱਕ ਵਾਰ ਚੈੱਕ ਕਰਾ ਦਿਓ, ਪੂਰੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ ਸਾਰੀਆਂ ਵਧੀਆ ਕੋਠੀਆਂ ਬਣੀਆਂ ਵੀਆਂ ਨੇ। ਤੇ ਜੇ ਆਪਾਂ ਗੱਲ ਕਰ ਲਈਏ ਇਹਦੀ ਲੋਕੇਸ਼ਨ ਦੀ, ਤੇ ਇਹ ਹੈਗਾ ਆਪਣੇ ਸੁਧਾਰ ਦੇ ਵਿੱਚ ਬਣਿਆ ਹੋਇਆ। ਸੁਧਾਰ ਪਿੰਡ ਕਹਿ ਲਓ, ਸ਼ਹਿਰ ਕਹਿ ਲਓ, ਉੱਥੇ ਬਣਿਆ ਹੋਇਆ ਵਾ, ਗਾਰਡ ਰੂਮ ਦੇ ਕੋਲੇ ਪੈ ਜਾਂਦਾ ਵਾ। ਤਾਂ ਜਿਹੜੇ ਹਨਾ ਫੌਜੀ ਵੀਰਾਂ ਦੀ ਡਿਊਟੀ ਆ, ਜੇ ਕੋਈ ਉਹ ਵੀ ਹਨਾ ਆਪਣੇ ਇੱਥੇ ਮਤਲਬ ਲੱਭ ਰਿਹਾ ਕੋਈ ਮਕਾਨ, ਕੋਈ ਕੋਠੀ ਲੱਭ ਰਿਹਾ ਵਧੀਆ ਬਣੀ ਹੋਈ, ਤਾਂ ਉਹ ਵੀਰ ਇਸ ਕੋਠੀ ਵੱਲ ਨੂੰ ਆ ਸਕਦਾ। ਗਾਰਡ ਰੂਮ ਦੇ ਕੋਲੇ ਇਹ ਪੈ ਜਾਂਦੀ ਆ। ਕਈ ਹੈਗੇ ਆ ਨਾ ਇੱਥੇ ਮਤਲਬ ਆਪਣੇ ਹਲਵਾਰਾ ਏਅਰਪੋਰਟ ਹਨਾ ਹਵਾਈ ਅੱਡਾ ਪੈ ਜਾਂਦਾ ਵਾ, ਤਾਂ ਕਈ ਵੀਰਾਂ ਦੀ ਇੱਥੇ ਵੀ ਡਿਊਟੀ ਆ, ਜੇਕਰ ਉਹ ਕੋਈ ਘਰ ਲੱਭ ਰਹੇ ਆ ਤਾਂ ਉਹ ਇਸ ਘਰ ਵੱਲ ਨੂੰ ਆ ਸਕਦੇ ਆ।
ਤਾਂ ਦੱਸਿਓ ਨਾ ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੇਕਰ ਹੈ ਨਾ ਤੁਸੀਂ ਵੀ ਆਪਣੇ ਕਿਸੇ ਘਰ ਜਾਂ ਕੋਠੀ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਵੀ ਟਾਈਪ ਦਾ ਕੋਈ ਲੋਨ ਲੈਣਾ, ਕੋਈ ਰਜਿਸਟਰੀ ਤੇ ਲੋਨ ਲੈਣਾ ਜਾਂ ਫਿਰ ਕੋਈ ਘਰ ਖਰੀਦਣ ਲਈ ਵੀ ਲੋਨ ਚਾਹੀਦਾ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਤੇ ਇੱਕ ਗੱਲ ਹੋਰ ਦੱਸ ਦਈਏ ਕਿ ਜੇਕਰ ਹਨਾ ਤੁਸੀਂ ਇਹ ਘਰ ਵੀ ਲੋਨ ਤੇ ਲੈਣਾ, ਤਾਂ ਇਹ ਤੇ ਵੀ ਤੁਹਾਨੂੰ ਲੋਨ ਕਰਵਾ ਦਾਂਗੇ। ਤੇ ਬਸ ਇੱਕ ਸ਼ਰਤ ਆ ਵੀ ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਤੇ ਤੁਹਾਡੀ ਇਨਕਮ ਹਨਾ ਵਧੀਆ ਹੋਣੀ ਚਾਹੀਦੀ ਆ, ਤਾਂ ਇਹ ਘਰ ਵੀ ਤੁਹਾਨੂੰ ਹਨਾ ਆਪਾਂ ਲੋਨ ਤੇ ਪ੍ਰੋਵਾਈਡ ਕਰਾ ਦਾਂਗੇ ਵੀ ਅੱਧਾ ਕੁ ਲੋਨ ਹੋ ਜਾਊਗਾ, ਅੱਧੀ ਕੁ ਪੇਮੈਂਟ ਦੇਣੀ ਪਊਗੀ। ਆਏ ਨਹੀਂ ਆਪਾਂ ਗੱਪ ਮਾਰਦੇ ਵੀ ਸਾਰੇ ਹਨਾ ਤੁਹਾਨੂੰ ਵੀ ਸਾਰੇ ਲੋਨ ਤੇ ਦਵਾ ਦਾਂਗੇ। ਤਾਂ ਬਸ ਆਹੀ ਸੀਗੇ ਨਾ ਜੀ ਇਹ ਵੀਡੀਓ। ਦੱਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।